ਤੁਸੀਂ ਦੇਖ ਸਕਦੇ ਹੋ ਅੱਜ ਵੀ ਟਰਾਲੀਆਂ ਉੱਦਾਂ ਹੀ ਖੜ੍ਹੀਆਂ ਹੋਈਆਂ ਨੇ ਔਰ ਲੋਕਾਂ ਨੇ ਇੱਥੇ ਆਪਣੇ ਰਹਿਣ ਬਸੇਰੇ ਬਣਾਏ ਹੋਏ ਨੇ। ਇਸ ਟਾਈਮ ਵੇਖ ਰਹੇ ਹੋ ਸੱਚਮੇਲ ਨਿਊਜ਼ ਤੇ ਤੁਸੀਂ ਲਾਈਵ ਤਸਵੀਰਾਂ ਦਾਤਾ ਸਿੰਘ ਵਾਲਾ ਬਾਰਡਰ ਖਨੌਰੀ ਤੋਂ, ਕਿਉਂਕਿ ਕਿਸਾਨ ਅੱਜ ਦੋ ਸੌ ਦਿਨ ਹੋਣ ਦੇ ਬਾਵਜੂਦ ਵੀ ਇੱਥੇ ਡਟੇ ਹੋਏ ਨੇ ਔਰ ਉੱਦਾਂ ਹੀ ਇਹ ਸੰਘਰਸ਼ ਚੱਲਦਾ ਦਿਸ ਰਿਹਾ ਹੈ। ਕਿਤੇ ਵੀ ਕੋਈ ਵੀ ਢਿੱਲ ਨਹੀਂ ਲੱਗ ਰਹੀ ਕਿ ਇਹ ਸੰਘਰਸ਼ ਛੋਟਾ ਪੈ ਗਿਆ ਹੋਵੇ ਜਾਂ ਵੀ ਇੱਥੇ ਕੁਛ ਬੰਦੇ ਘੱਟ ਗਏ ਹੋਣ। ਉੱਦਾਂ ਹੀ ਟਰਾਲੀਆਂ ਔਰ ਪੱਕੇ ਰਹਿਣ ਬਸੇਰੇ ਬਣਾ ਕੇ ਇੱਥੇ ਕਿਸਾਨ ਡਟੇ ਹੋਏ ਨੇ। ਦੇਖ ਸਕਦੇ ਹੋ ਤੁਸੀਂ ਇਸ ਟਾਈਮ ਲਾਈਵ ਤਸਵੀਰਾਂ ਖਨੌਰੀ ਦਾਤਾ ਸਿੰਘ ਵਾਲੇ ਬਾਰਡਰ ਤੋਂ ਸੱਚਮੇਲ ਪੰਜਾਬ ਦੇ ਉੱਤੇ। ਅੱਜ ਇੱਥੇ ਬਹੁਤ ਵੱਡੀ ਇੱਕ ਰੈਲੀ ਹੋਈ ਸੀ, ਇੱਕ ਕਾਲ ਹੋਈ ਸੀ ਔਰ ਉਸ ਕਾਲ ਨੂੰ ਲੈ ਕੇ ਬਹੁਤ ਵੱਡਾ ਇਕੱਠ ਸੀ ਅਤੇ ਇੱਥੇ ਵਿਨੇਸ਼ ਫੋਗਾਟ ਔਰ ਕੁਛ ਹੋਰ ਜਿਹੜੇ ਇੱਥੇ ਪਹਿਲਾਂ ਫੱਟੜ ਹੋਏ ਸੀ ਨੌਜਵਾਨ, ਉਹ ਵੀ ਇੱਥੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਅਤੇ ਸਪੈਸ਼ਲ ਅਸੀਂ ਡੱਲੇਵਾਲ ਸਾਹਿਬ ਨਾਲ ਉਹਨਾਂ ਨਾਲ ਵੀ ਗੱਲ ਕੀਤੀ ਜਿਹੜੇ ਇੱਥੇ ਦੇ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ। ਤੁਸੀਂ ਦੇਖ ਸਕਦੇ ਹੋ ਅੱਜ ਵੀ ਟਰਾਲੀਆਂ ਲਾਈਨ ਬਾਈ ਲਾਈਨ ਲੱਗੀਆਂ ਹੋਈਆਂ। ਇਹ ਲਾਈਨਾਂ ਘੱਟੋ ਘੱਟ ਵੀ ਪੰਜ ਤੋਂ ਛੇ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਉਸੇ ਤਰੀਕੇ ਨਾਲ ਹੀ ਲੱਗੀਆਂ ਹੋਈਆਂ ਨੇ ਔਰ ਇਹ ਇੱਕ ਸਾਈਡ ਵਾਲਾ ਰਸਤਾ ਵੀ ਇਹਨਾਂ ਨੇ ਕੋਈ ਬਲੋਕ ਨਹੀਂ ਕੀਤਾ ਹੋਇਆ, ਇੱਕ ਸਾਈਡ ਰਸਤਾ ਚੱਲ ਰਿਹਾ ਔਰ ਜਿਨ੍ਹਾਂ ਨੇ ਲੋਕਾਂ ਨੇ ਇੱਥੋਂ ਜਾਣਾ ਹੁੰਦਾ ਉਹ ਵੀ ਜਾ ਰਹੇ ਨੇ। ਇਸ ਟਾਈਮ ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਖਨੌਰੀ ਬਾਰਡਰ ਤੋਂ। ਮੈਂ ਤੁਹਾਨੂੰ ਤਸਵੀਰਾਂ ਕੁਛ ਵਿਖਾਉਣ ਦੀ ਇੱਥੇ ਕੋਸ਼ਿਸ਼ ਕਰ ਰਿਹਾ ਕਿ ਜੋ ਵੀ ਧਰਨਾ ਹੈਗਾ ਉਸੇ ਤਰ੍ਹਾਂ ਹੀ ਮੁਕੰਮਲ ਰੂਪ ਦੇ ਵਿੱਚ ਲੱਗਾ ਹੋਇਆ ਹੈ। ਕਿ ਹੋਰ ਵੀ ਤੁਹਾਡੇ ਨਾਲ ਕੁਛ ਤਸਵੀਰਾਂ ਇੱਥੇ ਮੈਂ ਸਾਂਝੀਆਂ ਕਰਾਂਗਾ। ਜੁੜੇ ਰਹੋ ਤੁਸੀਂ ਇਸੇ ਤਰ੍ਹਾਂ ਸੱਚਮੇਲ ਨਾਲ।
ਚਾਹ ਦੇ ਲੰਗਰ ਚੱਲ ਰਹੇ ਨੇ ਔਰ ਲੋਕੀ ਬੈਠ ਕੇ ਚਾਹ ਦਾ ਆਨੰਦ ਮਾਣਦੇ ਹੋਏ ਦੇਖ ਸਕਦੇ ਹੋ ਤੁਸੀਂ। ਔਰ ਇੱਧਰ ਆਪਣੇ ਕਿਸਾਨ ਵੀਰ ਜਿਹੜੇ ਨੇ ਰਾਤ ਦੀ ਸਬਜ਼ੀ ਦਾ ਤਿਆਰੀ ਕਰਦੇ ਹੋਏ, ਰਾਤ ਦੀ ਰੋਟੀ ਦੀ ਤਿਆਰੀ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਤੋਰੀਆਂ ਆਈਆਂ ਹੋਈਆਂ ਨੇ ਔਰ ਆਪਣੇ ਕਿਸਾਨ ਵੀਰ ਜਿਹੜੇ ਨੇ ਰਾਤ ਦੀ ਰੋਟੀ ਦੀ ਤਿਆਰੀ ਕਰਦੇ ਹੋਏ। ਰਾਤ ਦੀ ਰੋਟੀ ਦੀ ਤਿਆਰੀ ਹੋ ਰਹੀ ਹੈ ਬਾਪੂ ਜੀ? ਵਾਹ ਜੀ ਵਾਹ। ਰੋਜ਼ ਫਿਰ ਸਬਜ਼ੀ ਸੁਬਜ਼ੀ ਵਧੀਆ ਮਿਲ ਜਾਂਦੀ ਇੱਥੇ ਸਾਰਾ ਕੁਝ?
ਇਹ ਆਪ ਬਣਾਉਂਦੇ ਆ ਵੀਰੇ। ਰੋਜ਼ ਆ ਜਾਂਦੀ ਇੱਥੇ, ਕਮੀ ਹੈ ਕਿਹੜੀ ਚੀਜ਼ ਦੀ?
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ?
ਕੋਈ ਕੋਈ ਕਮੀ ਨਹੀਂ ਜੀ।
ਕੀ ਨਾਂ ਹੈ ਬਾਪੂ ਜੀ ਤੁਹਾਡਾ?
ਮੇਰਾ ਨਾਮ ਗੋਰਾ ਸਿੰਘ ਖਾਲਸਾ।
ਕਿੱਥੋਂ ਆਪਾਂ?
ਮੇਰਾ ਜ਼ਿਲ੍ਹਾ ਮੁਕਤਸਰ ਸਾਹਿਬ ਹੈ ਤੇ ਗਿੱਦੜਬਾਹਾ ਬਲਾਕ ਹੈ, ਪਿੰਡ ਫੱਕਰਸਰ ਹੈ।
ਅੱਜ ਦੋ ਸੌ ਦਿਨ ਹੋ ਗਿਆ ਪੂਰਾ, ਤੇ ਕਿੱਦਾਂ ਦਾ ਫਿਰ ਮਹਿਸੂਸ ਹੋ ਰਿਹਾ?
ਦੋ ਸੌ ਦਿਨ ਬਹੁਤ ਪੂਰੀ ਚੜ੍ਹਦੀ ਕਲਾ 'ਚ ਮਨਾਇਆ। ਜਿਹੜੀ ਇਹ ਸਰਕਾਰ ਕਹਿ ਰਹੀ ਸੀ ਇੱਥੇ ਚਾਰ ਪੰਜ ਸੌ ਬੰਦਾ ਹੈ, ਇਕੱਲੇ ਪੰਜਾਬ ਦੇ ਬੰਦੇ ਆ, ਅੱਜ ਵੀਰੋ ਤੁਹਾਨੂੰ ਇਕੱਠ ਨੇ ਦਰਸਾਇਆ ਹੋਣਾ ਹੈ।
ਹਾਂ, ਬਿਲਕੁਲ
ਕਈ ਮੀਲਾਂ ਵਿੱਚ ਇਕੱਠ, ਲੱਖਾਂ ਦਾ ਇਕੱਠ ਅਸੀਂ ਇਹਨੂੰ ਕਹਿ ਸਕਦੇ ਹਾਂ। ਇਸ ਵਾਸਤੇ ਵੀਰੋ ਇਹ ਦੱਸਿਆ ਸਰਕਾਰ ਨੂੰ ਵੀ ਅਸੀਂ ਸਾਡਾ ਜੋ ਮਨ ਦੇ ਮਸੂਦੜੇ ਹੈ ਉਹ ਸਾਡਾ ਦਿੱਲੀ ਜਾਏ ਬਿਨਾਂ ਨਹੀਂ ਸਰਦਾ।
ਬਿਲਕੁਲ
ਪਰ ਅਸੀਂ ਨਾ ਤਾਂ ਜਿਹੜਾ ਸਰਕਾਰ ਸਾਡੇ ਸਿਰ ਠੂਣਾ ਭੰਦੀ ਹੈ ਵੀ ਰਾਹ ਰੋਕੀ ਬੈਠੇ ਆ ਕਿਸਾਨ, ਕਿਸਾਨਾਂ ਨੇ ਜਮਾਂ ਰਾਹ ਨਹੀਂ ਰੋਕਿਆ ਵੀਰੋ, ਰਸਤਾ ਚੱਲ ਰਿਹਾ ਤੇ ਸਰਕਾਰ ਨੇ ਹੀ ਰੋਕਿਆ ਹੋਇਆ ਹੈ।
ਜੀ, ਰਸਤਾ ਚੱਲ ਰਿਹਾ
ਸਰਕਾਰ ਰਸਤਾ ਖੋਲ੍ਹੇ ਤੇ ਅਸੀਂ ਜਾਣ ਵਾਸਤੇ ਤਿਆਰ ਹਾਂ, ਸਾਡਾ ਦਿੱਲੀ ਜਾਏ ਬਿਨਾਂ ਨਹੀਂ ਸਰਦਾ। ਸਾਡੀਆਂ ਜਿਹੜੀਆਂ ਮੰਗਾਂ ਹੈ ਉਹ ਸੈਂਟਰ ਨੇ ਲਾਗੂ ਕਰਨੀਆਂ, ਨਾ ਪੰਜਾਬ ਨੇ ਨਾ ਹਰਿਆਣੇ ਨੇ। ਤੇ ਵਾਜਬ ਸਾਡੀਆਂ ਮੰਗਾਂ, ਤੇ ਮੰਗਾਂ ਵੀ ਉਹ ਪਹਿਲਾਂ ਇਹਨਾਂ ਨੇ ਮੰਨੀਆਂ ਹੋਈਆਂ ਹੈ।
ਜੀ।
ਜਿਹੜੀਆਂ ਐਮ ਐਸ ਪੀ ਗਰੰਟੀ ਦੇ ਕਾਨੂੰਨ ਦੀ ਮੋਦੀ ਸ਼ਾਹ ਦਹਾਈ ਪਾਉਂਦਾ ਰਿਹਾ, ਜਿੱਥੋਂ ਮੁੱਖ ਮੰਤਰੀ ਗੁਜਰਾਤ ਦਾ ਸੀ ਐਮ ਐਸ ਪੀ ਗਰੰਟੀ ਕਾਨੂੰਨ ਹੋਣਾ ਜ਼ਰੂਰੀ ਚਾਹੀਦਾ, ਤੇ ਜਿੱਥੋਂ ਉਹ ਪ੍ਰਧਾਨ ਮੰਤਰੀ ਬਣੇ ਤੇ ਉਦੋਂ ਕਹਿੰਦਾ ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਹੋਣੀਆਂ ਚਾਹੀਦੀਆਂ। ਅਸੀਂ ਤਾਂ ਮੋਦੀ ਜੀ ਨੂੰ ਪੁੱਛਣ ਆ ਰਹੇ ਸੀ, ਮੋਦੀ ਜੀ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕਰਿਆ ਸੀ ਮੈਨੀਫੈਸਟੋ ਦੇ ਵਿੱਚ ਕੂਕ ਕੂਕ ਕਹਿੰਦੇ ਰਹੇ ਹੋ, ਕਦੋਂ ਕਰੋਗੇ ਪੂਰਾ?
ਬਿਲਕੁਲ ਜੀ,
ਤਾਂ ਜੇ ਸਾਨੂੰ ਜਾਂਦਿਆਂ ਨੂੰ ਇਹ ਸਰਕਾਰ ਨੇ ਰੋਕ ਕੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਕੂ ਜਿਹੜਾ ਰਕੂਸ ਕਰਿਆ ਇਹਨਾਂ ਨੇ, ਸਾਡੇ ਤੇ ਗੋਲੀਆਂ ਤੇ ਗੋਲਿਆਂ ਦਾ ਮੀਂਹ ਵਰਹਾਇਆ ਜਿਵੇਂ ਕਿ ਦੂਜੇ ਮੁਲਕ ਤੋਂ ਆਏ ਹੁੰਦੇ ਆ ਇਹ। ਇਸ ਵਾਸਤੇ ਵੀਰੋ ਅਸੀਂ ਆਪਦੇ ਹੱਕ ਲੈਣ ਵਾਸਤੇ ਆਏ ਸੀ, ਜੋ ਜਾਇਜ਼ ਹੱਕ ਹੈ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ।
ਬਿਲਕੁਲ ਜੀ। ਬਾਕੀ ਹੋਰ ਇੱਥੇ ਤਾਂ ਕੋਈ ਕਮੀ ਨਹੀਂ ਹੈਗੀ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸਾਰੇ ਜਣੇ।
ਬਿਲਕੁਲ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਪ੍ਰਸ਼ਾਦੇ ਤਾਜ਼ੇ ਬਣ ਰਹੇ ਹੈ, ਲੰਗਰ ਤਿਆਰ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਸੀਂ ਦੇਖਿਆ ਤੇ ਇਹਨਾਂ ਨਾਲ ਗੱਲ ਵੀ ਕੀਤੀ ਔਰ ਇਹ ਕਹਿ ਰਹੇ ਨੇ ਕਿ ਚੜ੍ਹਦੀ ਕਲਾ ਦੇ ਵਿੱਚ ਹੈਗਾ। ਜੋ ਵੀ ਧਰਨਾ ਅੱਜ ਤੋਂ ਪਹਿਲਾਂ ਲੱਗਾ ਸੀ ਦੋ ਸੌ ਦਿਨ ਪਹਿਲਾਂ, ਔਰ ਅੱਜ ਦੇ ਦਿਨ ਦੇ ਵਿੱਚ ਇਹ ਚੜ੍ਹਦੀ ਕਲਾ ਦੇ ਵਿੱਚ ਹੈ। ਬਾਕੀ ਕੁਝ ਹੋਰ ਤਸਵੀਰਾਂ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ।